ਫਿਰੋਜ਼ਪੁਰ ਦੇ ਪਿੰਡ ਡੋਡ ਵਿਖੇ ਕਤਲ ਹੋਏ ਮਾਮਲੇ ਦੀ ਪੁਲਿਸ ਨੇ ਸੁਲਝਾਈ ਗੁੱਥੀ, ਸੱਤ ਮੁਲਜ਼ਮਾਂ ਵਿੱਚੋਂ ਪੰਜਾਂ ਨੂੰ ਕੀਤਾ ਗ੍ਰਿਫਤਾਰ, ਦੋ ਔਰਤਾਂ ਵੀ ਸ਼ਾਮਿਲ। ਆਸ਼ਿਕ ਨੂੰ ਮਸ਼ੂਕ ਨਾਲ ਨਾ ਮਿਲਣ ਦੇਣ ਦੇ ਸ਼ੱਕ ਨੇ ਕਰਵਾਇਆ ਕਤਲ। ਪ੍ਰੇਮੀ ਨੂੰ ਸੀ ਸ਼ੱਕ ਮਾਸ਼ੂਕ ਦਾ ਜੀਜਾ ਉਸ ਨੂੰ ਰੋਕਦਾ ਹੈ ਮਿਲਣ ਤੋਂ। ਇਸ਼ਕ ਵਿੱਚ ਅੰਨੇ ਹੋਏ ਪ੍ਰੇਮੀ ਨੇ ਸਾਥੀਆਂ ਨੂੰ ਨਾਲ ਲਿਜਾ ਕੇ ਜੀਜੇ ਤੇ ਉਸ ਦੇ ਪਰਿਵਾਰ ਤੇ ਕੀਤਾ ਹਮਲਾ ਤੇ ਦਰ ਹਥਿਆਰਾਂ ਨਾਲ ਵਿੱਚ ਬਚਾਅ ਕਰਨ ਆਏ ਇੱਕ ਦੀ ਮੌਤ, ਦੋ ਗੰਭੀਰ ਰੂਪ ਵਿੱਚ ਜ਼ਖਮੀ, ਦੋਨੋਂ ਜ਼ਖਮੀ ਲੜ ਰਹੇ ਨੇ ਜ਼ਿੰਦਗੀ ਨਾਲ ਜੰਗ, ਹਸਪਤਾਲ ਵਿੱਚ ਭਰਤੀ। ਇਸ਼ਕ ਵਿੱਚ ਪੈਦਾ ਹੋਇਆ ਸ਼ੱਕ ਕਿਸੇ ਹੱਦ ਤੱਕ ਵੀ ਜਾ ਸਕਦਾ ਹੈ, ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਫਿਰੋਜ਼ਪੁਰ ਦੇ ਪਿੰਡ ਡੋਡ ਵਿੱਚ, ਜਿੱਥੇ ਇੱਕ ਆਸ਼ਿਕ ਵੱਲੋਂ ਇੱਕ ਬੇਗੁਨਾਹ ਦਾ ਕਤਲ ਕਰ ਦਿੱਤਾ ਗਿਆ, ਉਹ ਵੀ ਇਸ ਕਰਕੇ ਕਿ ਉਸ ਨੂੰ ਸ਼ੱਕ ਸੀ ਕਿ ਉਸ ਦੀ ਮਾਸ਼ੂਕ ਦੇ ਰਿਸ਼ਤੇਦਾਰ ਉਸ ਨੂੰ ਉਸ ਨਾਲ ਮਿਲਣ ਤੋਂ ਰੋਕਦੇ ਨੇ। ਪੁਲਿਸ ਥਾਣਾ ਲੱਖੋਕੇ ਬਹਿਰਾਮ ਦੇ ਪਿੰਡ ਵਿਖੇ ਪਿਛਲੇ ਦਿਨੀ ਹੋਏ ਇੱਕ ਵਿਅਕਤੀ ਦੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਗੁੱਥੀ ਸੁਲਝਾਉਂਦਿਆਂ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਗੁਰੂ ਹਰ ਸਹਾਇ ਦੇ ਡੀਐਸਪੀ ਸਤਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਥਾਣਾ ਲੱਖੋਕੇ ਬਹਿਰਾਮ ਪੁਲਿਸ ਵੱਲੋਂ ਇਸ ਕਤਲ ਮਾਮਲੇ ਵਿੱਚ ਸਪੈਸ਼ਲ ਟੀਮ ਬਣਾਈ ਗਈ ਸੀ, ਜਿਨ੍ਹਾਂ ਨੇ ਮੁਸਤੈਦੀ ਨਾਲ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਆਰੋਪੀ ਵਿੱਚ ਦੋ ਔਰਤਾਂ ਵੀ ਸ਼ਾਮਲ ਹਨ, ਜਿਨ੍ਹਾਂ ਦੇ ਇਹਨਾਂ 'ਚ ਆਪਸੀ ਨਜਾਇਜ਼ ਸਬੰਧ ਸਨ। ਉਹਨਾਂ ਦੱਸਿਆ ਕਿ ਦੋ ਦੋਸ਼ੀ ਅਜੇ ਵੀ ਫਰਾਰ ਹਨ, ਜਿਨ੍ਹਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਫੜੇ ਗਏ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਵਾਰਦਾਤ ਵਿੱਚ ਵਰਤੇ ਜਾਣ ਵਾਲੇ ਹਥਿਆਰ ਵੀ ਬਰਾਮਦ ਕੀਤੇ ਜਾਣਗੇ। ਬਿਊਰੋ sab da sanjha TV.
ਹਾਂਜੀ ਸਰ, ਕਿਸ ਤਰ੍ਹਾਂ ਦਾ ਮਾਮਲਾ ਸੀ ਜਿਹੜਾ Trace ਕੀਤਾ ਗਿਆ ਜੀ?
ਇਹ ਮਰਡਰ ਦਾ ਮਾਮਲਾ ਸੀਗਾ ਜੀ। ਸੋਲਾਂ ਅੱਠ ਚੌਵੀ ਨੂੰ ਕਰੀਬ ਸਾਢੇ ਛੇ ਪੀ ਐਮ ਇਹ ਤੇਜਵੀਰ ਸਿੰਘ, ਆਕਾਸ਼, ਬਾਦਲ, ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ, ਇਹ ਇਕੱਠੇ ਹੋ ਕੇ ਪਿੰਡ ਡੋੜ ਸੱਥ ਵਿੱਚ ਪਹੁੰਚ ਗਏ। ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੇਮ ਸਿੰਘ, ਸੁਖਦੇਵ ਸਿੰਘ, ਸਾਹਿਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ। ਇਹ ਜਿਹੜਾ ਤੇਜਵੀਰ ਹੈ, ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ, ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਅ, ਚ- ਚਾਕੂ ਕਿਰਚ ਮਾਰੀ, ਉਹਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ, ਹਜੇ ਹਸਪੀਟਲ 'ਚ ਦਾਖਲ ਨੇ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਤੇ ਐਸਐਚਓ ਲੱਖੋਕੇ ਬਹਿਰਾਮ ਨੇ ਚੌਵੀਆਂ ਘੰਟਿਆਂ ਦੇ ਵਿੱਚ ਜਿਹੜੇ ਹੈ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਦੇ ਲੇਡੀਜ਼ ਵੀ ਹੈਗੀਆਂ ਜੀ?
ਹਾਂਜੀ ਹਾਂਜੀ ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦਾ ਵੀ ਨਾਲ, ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਹੈ, ਅ, ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ, ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ, ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ।
ਜੀ
ਉਹ ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਇੱਕ ਇਹਨਾਂ ਦਾ ਜੀਜਾ ਹੈ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ।
ਜੀ।
ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਇਹ ਵਾਰਦਾਤ ਕੀਤੀ ਹੈ।
ਸਾਰੇ ਆਰੋਪੀ ਸਰ ਗ੍ਰਿਫਤਾਰ ਹੋ ਗਏ ਜੀ?
ਹਾਂ, ਸੱਤ ਕੁੱਲ ਦੋਸ਼ੀ ਸੱਤ ਨੇ, ਜਿਹਦੇ ਚੋਂ ਪੰਜ ਗ੍ਰਿਫਤਾਰ ਕਰ ਲਏ ਆ, ਦੋ ਹਜੇ ਬਾਕੀ ਨੇ।